ਅਮਨ ਹੋ ਗਈ ਤਿਆਰ?
ਹੋ ਗਈ ਮੈਂ ਤਿਆਰ।
ਤੇ ਮੈਂ ਤੈਨੂੰ ਆਖਿਆ ਸੀ ਰੈੱਡ ਰੰਗ ਦਾ ਸੂਟ ਪਾਈ, ਤਾਂ ਆਹ ਕਿਹੜਾ ਪਾ ਲਿਆ ਫੇਰ?
ਹਾਏ, ਇੰਨਾ ਭਾਰਾ ਸੂਟ ਆ, ਮੈਂ ਤੇ ਆ ਸਪੈਸ਼ਲ ਸਵਾਇਆ ਸੀ, ਪਾਉਂਗੀ, ਤੇ ਤੁਸੀਂ ਐਵੇਂ ਕਹੀ ਜਾਣ ਡੇ ਵੀ ਆਹ ਸੂਟ ਪਾ ਲਿਆ, ਉਹ ਨਹੀਂ ਪਾਇਆ। ਇੰਨਾ ਮਹਿੰਗਾ ਸੂਟ ਹੀ ਇਹ।
ਓਏ ਉਹ ਤਾਂ ਨਹੀਂ ਕੋਈ ਗੱਲ, ਮੈਂ ਆਖਣ ਡਿਆ ਵੀ ਅੱਜ ਪਹਿਲਾ ਪਹਿਲਾ ਦਿਨ ਵਾ ਤੇ ਲਾਲ ਰੰਗ ਦਾ ਸੂਟ ਪਾਉਂਦੀ, ਇਹ ਕਿਹੜਾ ਤੂੰ ਮੋਰ ਪੰਖੀਆ ਜਿਹਾ ਪਾ ਲਿਆ।
ਹਾਏ, ਆ ਨਹੀਂ ਸੋਹਣਾ ਲੱਗਣ ਡਿਆ ਇਹ? ਮੈਂ ਬਦਲ ਹੀ ਲਵਾਂ ਫਿਰ?
ਉਹ ਨਹੀਂ, ਬਦਲਣ ਲੈ, ਸੋਹਣਾ ਲੱਗਣ ਡਿਆ, ਮੈਂ ਉਦਾਂ ਹੀ ਕਹਿਣ ਡਿਆ ਸੀ ਤੈਨੂੰ।
ਲੈ, ਇੱਕ ਪਾਸੋਂ ਕਹੀ ਜਾਣ ਡਿਆ ਆਹ ਪਾ ਲਿਆ ਵਾ।
ਉਹ ਨਹੀਂ, ਸੋਹਣਾ ਲੱਗਦਾ ਵਾ, ਕੋਈ ਗੱਲ।
ਮੂਡ ਹੀ ਖਰਾਬ ਕਰਕੇ ਰੱਖ।
ਉਹ ਸੋਹਣਾ ਲੱਗਣ ਡਿਆ ਬਾਬਾ।
ਚੱਲ ਠੀਕ ਹੈ, ਓਦਾਂ ਮੈਨੂੰ ਕਹਿਣ ਤੇ ਡੇ ਹੋ, ਤੇ ਆਪਣੀ ਪੱਗ ਤੁਹਾਡੀ ਕਿੱਥੇ ਗਈ ਕੱਲ ਵਾਲੀ?
ਉਹ ਪੱਗ ਮੈਂ ਦੋ ਤਿੰਨ ਵਾਰੀ ਬੱਝੀ ਤੇ ਉਹ ਲੜ ਨਹੀਂ ਪੂਰਾ ਹੁੰਦਾ, ਤੇ ਹਾਰ ਕੇ ਮੈਂ ਇਹ ਰੋਜ਼ ਬੰਨ੍ਹਦਾ ਸੀ ਤੇ ਮੈਂ ਇਹੀ ਬੰਨ੍ਹ ਲੈਂਦਾ।
ਆਹੋ, ਕਿਸੇ ਨੂੰ ਗੱਲ ਕਰਨੀ ਸੌਖੀ ਆ ਨਾ।
ਉਹ ਨਹੀਂ, ਸੋਹਣਾ ਲੱਗਣ ਡਿਆ।
ਚੱਲ ਫਿਰ ਮੈਂ ਰਹਿਣ ਦਿੰਨੀ ਆ।
ਚੱਲ ਬਹਿ ਜਾ ਹੁਣ, ਮੈਂ ਤੇਰੇ ਨਾਲ ਨਾ ਇੱਕ ਗੱਲ ਕਰਨੀ।
ਗੱਲ ਕਿਹੜੀ ਕਰਨੀ ਆ?
ਉਹ ਬਹਿ ਜਾ ਹਾਂ ਇੱਕ ਮਿੰਟ।
ਲੋ ਬਹਿ ਗਈ, ਦੱਸੋ ਤੁਸੀਂ।
ਅਮਨ, ਤੂੰ ਇਹ ਦੱਸ ਵੀ ਤੇਰਾ ਜੀ ਲੱਗਾ ਕਿ ਨਹੀਂ?
ਜੀ ਤੇ ਹੁਣ ਲਾਉਣਾ ਪੈਣਾ, ਤੁਹਾਨੂੰ ਪਤਾ ਹੀ ਆ।
ਹੈਂ?
ਅਜੇ ਤੇ ਚੱਲ ਨਵਾਂ ਨਵਾਂ ਨਹੀਂ ਲੱਗਦਾ, ਬਾਅਦ ਚ ਲੱਗ ਜਾਇਆ ਕਰਨਾ।
ਚੱਲ ਮੇਰੀ ਗੱਲ ਸੁਣ ਵੀ ਹੁਣ ਇਹ ਘਰ ਨੂੰ ਨਾ ਆਪਣਾ ਘਰ ਹੀ ਸਮਝਣਾ।
ਕੋਈ ਗੱਲ ਨਹੀਂ, ਤੁਸੀਂ ਕਾਹਤੋਂ ਟੈਨਸ਼ਨ ਲੈਣ ਡਏ ਹੋ?
ਉਹ ਮੈਂ ਕਹਿੰਦਾ ਵਾਂ, ਜਿੱਦਾਂ ਤੂੰ ਆਪਣੇ ਮਾਂ ਪਿਓ ਨੂੰ ਸਮਝਦੀ ਸੀ ਨਾ, ਤੇ ਉਦਾਂ ਹੀ ਇਹੋ ਮਾਂ ਪਿਓ ਨੂੰ ਸਮਝੀ ਮਾਂ ਪਿਓ, ਤੇ ਇਹਨਾਂ ਦੀ ਇੱਜ਼ਤ ਕਰਿਆ ਕਰੀ, ਹੈਂ।
ਤੇ ਮੇਰੀ ਗੱਲ ਸੁਣੋ ਵੀ ਤੁਸੀਂ ਇੰਨੀ ਕਾਹਤੋਂ ਫਿਕਰ ਕਰਦੇ ਹੋ ਵੀ ਦੱਸ ਉਹ ਨਹੀਂ ਮੇਰੇ ਮਾਂ ਪਿਓ, ਹੁਣ ਉਹੀ ਮੇਰੇ ਮਾਂ ਪਿਓ ਆ। ਮੈਂ ਉਹਨਾਂ ਨੂੰ ਉਦਾਂ ਹੀ ਦਵਾਂਗੀ ਪਿਆਰ ਜਿੱਦਾਂ ਮੈਂ ਆਪਣੇ ਮਾਂ ਪਿਓ ਨੂੰ ਦਿੱਤਾ। ਟਾਈਮ ਨਾਲ ਉਹਨਾਂ ਨੂੰ ਪੁੱਛਾਂ ਗਿੱਛਾਂਗੀ, ਤੁਸੀਂ ਨਾ ਹੀ ਫਿਕਰ ਕਰੋ।
ਉਹ ਚੱਲ ਜਿਹੜੇ ਕੰਮ ਦਾ ਨਾ ਪਤਾ ਲੱਗੂਗਾ ਤੇ ਮੰਮੀ ਕੋਲ ਪੁੱਛ ਲਿਆ ਕਰੀ।
ਆਹੋ, ਕੋਈ ਗੱਲ ਨਹੀਂ, ਮੰਮੀਆਂ ਤੇ ਦੱਸ ਹੀ ਦਿੰਦੀਆਂ ਹੁੰਦੀਆਂ।
ਆਹੋ, ਨਹੀਂ ਕੋਈ ਗੱਲ ਨਹੀਂ, ਪੁੱਛ ਲਿਆ ਕਰੀ, ਮੰਮੀ ਨੂੰ ਬੜਾ ਚਾਅ ਵਾ ਨੂੰਹ ਦਾ।
ਚੱਲ ਹੁੰਦਾ ਹੀ ਆ ਸਾਰਿਆਂ ਨੂੰ। ਕੋਈ ਨਹੀਂ, ਜੇ ਨਾ ਪਤਾ ਲੱਗੇ ਤੇ ਫਿਰ ਮੈਂ ਮੰਮੀ ਨੂੰ ਪੁੱਛ ਲਿਆ ਕਰਨਾ ਵਾ। ਮੰਮੀ ਨਾਲੇ ਪੁੱਛਿਆ ਕਰਨਾ, ਮੰਮੀ ਕੀ ਬਣਾਵਾਂ, ਕੀ ਖਾਣਾ ਵਾ, ਹਨਾ।
ਚੱਲ ਠੀਕ ਆ, ਤੇ ਕੋਈ ਸ਼ਿਕਾਇਤ ਦਾ ਮੌਕਾ ਨਾ ਮਿਲੇ ਮੈਨੂੰ।
ਅੱਛਾ ਬਾਬਾ, ਮੈਂ ਤੁਹਾਨੂੰ ਨਹੀਂ ਦਿੰਦੀ ਸ਼ਿਕਾਇਤ ਦਾ ਮੌਕਾ। ਤੇ ਜੇ ਮੰਮੀ ਹੁਣੀ ਮੈਨੂੰ ਧੀ ਸਮਝਣਗੇ ਤੇ ਮੈਂ ਵੀ ਤੇ ਉਹਨਾਂ ਨੂੰ ਮਾਂ ਹੀ ਸਮਝਣਾ ਅੱਗੋਂ। ਤੁਹਾਨੂੰ ਪਤਾ ਸਾਡੇ ਘਰ ਵੀ ਤੇ ਭਾਬੀਆਂ ਹੈਗੀਆਂ ਹੀ ਆ, ਮੇਰੀ ਮੰਮੀ ਪਤਾ ਕਿੰਨਾ ਕਰਦੀ ਆ ਉਹਨਾਂ ਨਾਲ, ਹਰ ਕੰਮ ਉਹਨਾਂ ਨੂੰ ਦੱਸ।
ਹਾਂ, ਚੱਲ ਵਧੀਆ, ਕਰਨਾ ਵੀ ਚਾਹੀਦਾ ਵਾ।
ਆਹੋ, ਇਹੀ ਗੱਲ ਹੁੰਦੀ ਫਿਰ ਦੋਨਾਂ 'ਚ ਬਣੀ ਰਹੇ ਤੇ ਫੇਰ ਹੀ ਆ ਨੂੰਹ ਸੱਸ 'ਚ, ਫੇਰ ਹੀ ਟਾਈਮ ਪਾਸ ਹੁੰਦਾ ਵਾ।
ਚੱਲ ਨਾ, ਮੰਮੀ ਆਖਣ ਡੇ ਵੀ ਗਾਨਾ ਖੇਡਣਾ ਵਾ, ਤੇ ਚੱਲ ਫਿਰ ਆ ਜਾ।
ਚਲੋ ਚਲੋ, ਆ ਵੇਖੋ ਮੈਂ ਤੇ ਰੈਡੀ ਆ, ਤੁਸੀਂ ਗੱਲੀ ਲਾ ਲਿਆ ਮੈਨੂੰ।
ਮੰਮੀ ਵਾਲੀ ਵੀ ਨਾ ਹੱਦ ਹੀ ਹੋਈ ਆ ਵੀ ਚੱਲ ਜੇ ਚਾਹ ਬਣੀ ਆ ਤੇ ਫੜ ਕੇ ਬੰਦਾ ਪੀ ਸਕਦਾ ਵਾ। ਆਂਦੀ ਵੀ ਮੈਨੂੰ ਨਾ, ਮੈਨੂੰ ਬੈਠੀ ਬਿਠਾਈ ਨੂੰ ਦਓ। ਮੇਰਾ ਤਾਂ ਜੀ ਕਰਦਾ ਕਿ ਫਿਰ ਨਾ ਹੀ ਦਾ, ਇਹ ਤੋਂ ਤਾਂ ਚੰਗਾ ਜਾਵਾਂ ਤਾਂ ਮਾਰ ਕੇ ਆਵਾਂ ਇਹਦੇ ਮੱਥੇ। ਉਹਦਾ ਇਹਦੇ ਮੂੰਹ ਨੂੰ ਨਹੀਂ ਮੈਂ ਜਾਣਾ ਹੈਗਾ। ਇੱਕ ਸਿਰਫ ਮੈਂ ਡੈਡੀ ਕਰਕੇ ਜਾਨੀ ਆ ਵੀ ਡੈਡੀ ਚੰਗੇ ਆ।
ਜਿੰਦਰ, ਮੈਂ ਤੇ ਇੰਨੀ ਖੁਸ਼ ਵਾਂ ਨਾ ਵੀ ਮੇਰੀ ਧੀ ਸੌਖੇ ਘਰ ਚਲ ਗਈ ਆ। ਸੱਚੀ ਦਿਲ ਨੂੰ ਬੜੀ ਠੰਡ ਵਾ ਹੁਣ ਤੇ।
ਉਹ ਚੱਲ ਮਾਂ ਪਿਓ ਨੇ ਇਹੋ ਹੀ ਹੁੰਦਾ ਵਾ ਤੇ ਧੀ ਪੁੱਤ ਸੌਖਾ ਹੋਵੇ ਤੇ ਸਾਰੀ ਜ਼ਿੰਦਗੀ ਸੌਖੀ ਲੰਘ ਜਾਂਦੀ ਮਾਂ ਪਿਓ ਦੀ ਤੇ ਧੀ ਭੈਣ ਦੀ ਵੀ।
ਪਤਾ ਕੀ ਗੱਲ ਵਾ, ਸਾਡੀ ਕੁੜੀ ਹੈ ਹੀ ਬੜੀ ਚੰਗੀ ਸੀ, ਨਾਲੇ ਉਹ ਸੋਹਣੀ ਸੁਨੱਖੀ ਹੈ। ਹੈ ਕੋਈ ਉਹਦੇ ਵਰਗਾ ਸਾਰੇ ਪਿੰਡ ਦੇ ਵਿੱਚ ਮੇਰੀ ਧੀ ਵਰਗਾ?
ਉਹ ਚੱਲ ਸਭ ਤੋਂ ਵੱਡੀ ਗੱਲ ਇਹ ਆ ਵੀ ਚੰਗੇ ਥਾਂ ਢੋ ਢੋ ਗਿਆ ਵਾ।
ਢੋ ਵੀ ਤਾਂ ਹੀ ਢੁਕਦੇ ਆ ਜੇ ਧੀ ਪੁੱਤ ਮੂੰਹ ਮੱਥੇ ਲੱਗਦਾ ਹੋਵੇ, ਤੇ ਮੇਰੀ ਧੀ ਵਰਗਾ ਕੌਣ ਵਾ?
ਲੈ ਚਾਹ ਆ ਗਈ, ਚਾਹ ਫੜ, ਚਾਹ ਪੀ।
ਆਹ ਡੈਡੀ ਚਾਹ ਵਾਲੋ।
ਲਿਆ ਪੁੱਤ ਲਿਆ ਚਾਹ ਨੂੰ ਦੇਣਾ, ਅੱਗੇ ਬੜਾ ਜੀ ਕਰਨ ਡਿਆ ਸੀ।
ਵੇਖਾਂ ਚਾਹ ਲੈ ਕੇ ਆਈ ਹੈ, ਕਿਤੇ ਮਾਸਾ ਦੁੱਧ ਹੀ ਫੂਕ ਲਿਆਉਣਾ ਸੀ ਵਿੱਚ।
ਉਹ ਮੇਰੀ ਗੱਲ ਸੁਣ ਲਾ, ਇਹੋ ਜਿਹੀ ਠੰਡ 'ਚ ਚਾਹ ਮਿਲ ਜੇ ਨਾ ਤੇ ਹੋਰ ਕੀ ਚਾਹੀਦਾ ਵਾ।
ਮੰਮੀ, ਨਾਲੇ ਮੰਮੀ ਤੁਸੀਂ ਪੀ ਕੇ ਤੇ ਵੇਖੋ ਹਾਂ, ਫੇਰ ਤੁਸੀਂ ਕਹਿਣਾ ਕੱਚੀ ਚਾਹ ਲੈਣ ਤੀ। ਵੈਸੇ ਤੁਸੀਂ ਨੁਕਸ ਬੜੇ ਕੱਢਦੇ ਹੋ, ਤੁਹਾਨੂੰ ਬਣੀ ਬਣਾਤੀ ਜੋ ਮਿਲ ਜਾਂਦੀ ਆ।
ਨੀ ਚੁੱਪ ਕਰ ਜਾ ਲੁੱਤੋ ਤੇ ਮੇਰੀ ਗੱਲ ਸੁਣ, ਘਰ ਵਿੱਚ 100 ਚੀਜ਼ ਪਈ ਆ ਖਾਣ ਵਾਸਤੇ ਤੇ ਫੋਕੀ ਚਾਹ ਲਿਆ ਕੇ ਤੇ ਮੱਥੇ ਮਾਰਤੀ ਆ, ਨਾਲ ਕੁਛ ਲਿਆ ਦੇਣਾ ਸੀ।
ਮੈਂ ਤਾਂ ਮੰਮੀ ਜੀ ਚਾਹ ਬਣਾਉਣ ਡਈ ਹਾਂ ਤੇ ਜੋ ਤੁਹਾਡਾ ਦਿਲ ਕਰਦਾ ਸੀ ਤੁਸੀਂ ਲਿਆ ਕੇ ਰੱਖ ਲੈਣਾ ਸੀ। ਤੁਹਾਨੂੰ ਪਤਾ ਸਹੀ ਵੀ ਗੁਰਲੀਨ ਚਾਹ ਬਣਾਉਣ ਡਈ ਸੀ। ਨਾਲੇ ਮੈਂ ਕਿਹੜੀਆਂ ਚੀਜ਼ਾਂ ਰੱਖੀਆਂ, ਚੀਜ਼ਾਂ ਤੇ ਤੁਹਾਡੇ ਕੋਲ ਹੀ ਆ ਸਾਰੀਆਂ।
ਬਹੁਤੀਆਂ ਨਾ ਗੱਲਾਂ ਨਾ ਬਣਾ, ਠੀਕ ਆ? ਮੈਂ ਕਿਹੜੇ ਜਿੰਦਰੇ ਮਾਰੇ ਆ? ਜਿੰਦਰੇ ਮਾਰਾਂ ਨਾ ਤੇ ਤੈਨੂੰ ਲੱਗ ਜੇ ਲੋ ਹੈ, ਜਿਹੜਾ ਸਾਰਾ ਦਿਨ ਮੂੰਹ ਦੇ ਛੱਡਦੀਆਂ ਖਾਣ ਵਿੱਚ ਹੀ, ਤਾਂ ਹੀ ਤੇ ਏਡੀਆਂ ਭਠੋਰੀਆਂ ਬਣੀਆਂ ਜੇ। ਪੇਕਿਆਂ ਦੇ ਘਰ ਤੇ ਮਿਲਦਾ ਕੁਛ ਨਹੀਂ ਤੁਹਾਨੂੰ, ਤੇ ਸਹੁਰੇ ਆਣ ਕੇ ਤੇ ਐਸ਼ਾਂ ਕਰਨ ਡੀਆਂ ਜੇ, ਗੱਲਾਂ ਮਾਰਦੀਆਂ ਫਿਰਦੀਆਂ ਵਾਂ।
ਉਹ ਮੇਰੀ ਗੱਲ ਸੁਣ, ਉਹਨੇ ਚਾਹ ਕੁੜੀ ਨੇ ਬਣਾ ਕੇ ਤੇ ਪਿਆਲਤੀ ਆ ਸਾਨੂੰ, ਤੇ ਜੇ ਤੂੰ ਖਾਣਾ ਹੈ ਕੁਛ ਤੇ ਉੱਥੋਂ ਜਾ ਕੇ ਫੜ ਲਈ ਤੇ ਰਸੋਈ ਚੋਂ ਹੈ, ਉਹਨੂੰ ਕੋਈ ਕਹਿਣ ਦੀ ਮਾੜਾ ਚੰਗਾ।
ਨਹੀਂ ਤੇ ਚਾਹ ਹੀ ਘੁੱਟ ਪਿਆਲਤੀ ਆ, ਕੀ ਕਰਤਾ ਮੈਨੇ? ਨਾਲੇ ਸਾਨ ਕੀਤਾ ਵਾ, ਪਿਆਲਣੀ ਨੀ ਗੀ, ਫਰਜ਼ ਵਾ ਇਹਨਾਂ ਦਾ। ਲੱਖਾਂ ਰੁਪਈਏ ਲਾਏ ਇਹਨਾਂ ਦੇ ਉੱਤੇ ਤੇ ਫੇਰ ਲਿਆਂਦੀਆਂ ਤੇ ਘੁੱਟ ਚਾਹ ਦਾ ਵੀ ਨਹੀਂ ਦੇਣਾ ਉਹਨਾਂ ਨੇ, ਤੇ ਕੀ ਕਰਨਾ ਵਾ?
ਆਪਣੀ ਨਾ ਥੋੜੀ ਜ਼ਬਾਨ ਅੰਦਰ ਰੱਖਿਆ ਕਰ, ਕੱਖ ਨਹੀਂ ਹੁੰਦਾ।
ਮੇਰੀ ਤੇ ਜ਼ਬਾਨ ਅੰਦਰ ਹੀ ਆ, ਤੇ ਇੱਕ ਸਾਡੀ ਧੀ ਆ ਹੈ, ਲੱਖਾਂ 'ਚ ਇੱਕ ਵਾ, ਉਹਦੇ ਵਰਗਾ ਹੈਗਾ ਕੋਈ ਲਾਗੇ ਛਾਗੇ? ਐਵੇਂ ਤੇ ਨੀ ਲੋਕਾਂ ਦੇ ਐਡੇ ਐਡੇ ਮੂੰਹ ਹੋਏ।
ਮੰਮੀ ਤੁਸੀਂ ਸੁਣਾਉਣ ਕਿਹਨੂੰ ਡੇ ਹੋ? ਹਾਰ ਕੇ ਮੈਂ ਚੁੱਪ ਕਰਕੇ ਖਲੋਤੀ ਆ। ਇੱਥੇ ਲੋਕ ਕਿਹੜੇ ਆ, ਹੈ ਤੇ ਮੈਂ ਹੀ ਖਲੋਤੀ ਆ, ਤੇ ਸਾਡੇ ਏਡੇ ਏਡੇ ਮੂੰਹ ਕਿਉਂ ਪਾਉਂਦੇ ਆ?
ਉਹ ਮੇਰੀ ਗੱਲ ਸੁਣ, ਕੋਈ ਜਾਣਦਿਆ ਕਰ ਗੱਲ ਨੂੰ, ਕੋਈ ਟਾਈਮ ਵੇਖੀ ਹੁੰਦਾ ਵਾ। ਕੀ ਉਧਰੋਂ ਚਾਹ ਹੱਥ 'ਚ ਫੜਾ ਦਿੱਤਾ, ਤੁਸੀਂ ਕਪੱਤ ਪਾਤਾ ਵਾ, ਹੱਦ ਹੋਈ ਹੈ ਤੁਹਾਡੇ ਵਾਲੀ ਵੀ।
ਚੱਲ ਪੈ ਗਈ ਤੇਰੇ ਕਲੇਜੇ 'ਚ ਠੰਡ ਹੈ? ਚਾਹ ਵੀ ਨੀ ਘੁੱਟ ਪੀਣ ਦਿੱਤੀ ਸਾਨੂੰ ਦੋਵਾਂ ਜੀਆਂ ਨੂੰ। ਕਿੱਦਾਂ ਵੇਂਦੀ ਸਾਡੇ ਵੱਲ। ਤੇ ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਤੈਨੂੰ ਕਿਹਾ ਹੀ ਤੈਨੂੰ ਮੈਂ, ਜਾਂ ਲਾਲਾ ਜ਼ੋਰ ਜਿੱਥੇ ਲਾਉਣਾ ਹੁਣ ਫਿਰ ਤੂੰ।
ਅੱਛਾ ਮੰਮੀ, ਫਿਰ ਆਹ ਗੱਲ ਆ, ਮੇਰੇ ਤੋਂ ਵੀ ਸੁਣ ਲਓ, ਸੜਦੀਆਂ ਇਹੀ ਨਹੀਂ, ਸੜਦੇ ਤੁਸੀਂ ਜੇ ਦੋਵੇਂ ਮਾਵਾਂ ਧੀਆਂ ਵੀ ਇੱਕੋ ਘਰ ਆ ਗਈਆਂ ਜੇ।
ਅੱਛਾ, ਨਹੀਂ ਮੈਂ ਤੇ ਵੇਲੇ ਨੂੰ ਪਛਤਾਉਂਦੀ ਆ, ਕਿਹੜੇ ਵੇਲੇ ਤੇਰਾ ਰਿਸ਼ਤਾ ਲੈਣ ਦਾ ਹੈ। ਉਹ ਤੇ ਮੈਨੂੰ ਦਿਨ ਨਹੀਂ ਭੁੱਲਦਾ ਅਜੇ ਤੱਕ ਜਦੋਂ ਮੈਂ ਤੈਨੂੰ ਵੇਖਣ ਚਲ ਗਈ।
ਉਦੋਂ ਤੁਸੀਂ ਰਿਸ਼ਤਾ ਲਿਆ ਸੀ, ਅਸੀਂ ਤੇ ਨਹੀਂ ਤੁਹਾਡੇ ਘਰ ਆਣ ਕੇ ਕਿਹਾ ਵੀ ਮੇਰਾ ਰਿਸ਼ਤਾ ਲੈ ਜਾਓ। ਉਦੋਂ ਤੇਰੇ ਪੁੱਤ ਨੂੰ ਕੋਈ ਰਿਸ਼ਤਾ ਨਹੀਂ ਹੁੰਦਾ ਹੈਗਾ।
ਬੱਲੇ ਨਹੀਂ ਤੇਰੇ, ਮੇਰੇ ਪੁੱਤ ਨੂੰ ਰਿਸ਼ਤਾ ਨਹੀਂ ਹੁੰਦਾ ਤੇ ਤੂੰ ਡੋਰੇ ਪਾਉਂਦੀ ਫਿਰਦੀ ਸੀਗੀ ਆਪਣੀ ਭੈਣ ਨੂੰ ਕਹਿ ਕਹਿ ਕੇ, ਕਹਿ ਕਹਿ ਕੇ ਆ ਗਈ ਆ ਮੇਰੇ ਸਿਰ ਦੇ ਉੱਤੇ।
ਮੈਂ ਕਿਹੜਾ ਨਿਕਲ ਕੇ ਆਈ ਆ, ਵਿਆਹ ਕੇ ਆਈ ਆ। ਤੇ ਨਾਲੇ ਸਾਨੂੰ ਕਾਹਦੇ ਤੇਰੀ ਧੀ ਦੇ ਸਾੜੇ, ਉਦਾਂ ਧੀ ਦੇ ਗੁਣ ਗਾਉਣੇ ਆ। ਐਵੇਂ ਆਂਦੇ ਆ ਧੀਆਂ ਧੀਆਂ ਹੁੰਦੀਆਂ ਨੇ, ਨੂੰਹ 'ਚ ਫਰਕ ਹੀ ਸਮਝਣਾ, ਕਦੀ ਨੂੰਹਾਂ ਨੂੰ ਤੇ ਧੀਆਂ ਬਣਾਇਆ ਨਹੀਂ।
ਨਹੀਂ ਮੇਰੀ ਗੱਲ ਸੁਣ ਲੈ ਧਿਆਨ ਨਾਲ, ਐਡੀ ਜ਼ਬਾਨ ਵਾ ਤੇਰੀ।
ਜੇ ਮੇਰੀ ਏਡੀ ਆ ਨਾ ਤੇ ਤੁਹਾਡੀ ਧੀ ਦੀ ਏਡੀ ਆ, ਵੇਖਾਂਗੇ ਭਲਾ ਸਹੁਰੇ ਵਸ ਕੇ ਆਉਂਦੀ ਆ।
ਖਬਰਦਾਰ ਖਬਰਦਾਰ ਜੇ ਮੇਰੀ ਧੀ ਨੇ ਇੱਕ ਲਫ਼ਜ਼ ਹੋਰ ਬੋਲਿਆ ਤੇ ਤੇਰੀ ਜ਼ਬਾਨ ਖਿੱਚ ਦੂੰਗੀ ਤੇਰੀ ਮੈਂ।
ਹੋਰ ਮੰਮੀ ਤੁਹਾਨੂੰ ਕਰਨਾ ਵੀ ਕੀ ਹੁੰਦਾ, ਇੱਕ ਜ਼ਬਾਨ ਹੀ ਖਿੱਚਣੀ ਹੁੰਦੀ ਆ। ਆਪਣੀ ਧੀ ਦਾ ਤੁਹਾਨੂੰ ਬੜਾ ਦੁੱਖ ਲੱਗਾ, ਤੁਹਾਡੀ ਧੀ ਧੀ ਆ ਤੇ ਅਸੀਂ ਕੀ ਆ? ਪਹਿਲੀ ਗੱਲ ਮੇਰੀ ਇਹ ਸੁਣ ਲਓ ਵੀ ਕਦੀ ਸਾਨੂੰ ਧੀਆਂ ਬਣਾ ਕੇ ਤੇ ਵੇਖੋ, ਅਸੀਂ ਤੇ ਧੀਆਂ ਬਣਨ ਨੂੰ ਤਿਆਰ ਵਾਂ, ਤੁਸੀਂ ਨੀ ਬਣਾਉਣ ਨੂੰ ਤਿਆਰ।
ਜਾ ਨੀ ਚੁੱਪ ਕਰਕੇ ਬਹਿ, ਹੋਰ ਨਾ ਕੁਛ ਸੁਣ ਲਈ ਮੇਰੇ ਕੋਲ। ਧੀਆਂ ਬਣਨ ਲੱਗੀ ਵੱਡੀ ਚੱਦਰੀ। ਨੀ ਤੂੰ ਕਿੱਥੋਂ ਮੇਰੀ ਧੀ ਬਣ ਸਕਦੀ ਹੈ?
ਬਾ
ਉਹਦੀ ਜਗ੍ਹਾ ਲੈ ਸਕਦੀ ਹੈ? ਕਦੀ ਵੀ ਨਹੀਂ, ਦੋਹਰੇ ਜੰਮ ਕੇ ਵੀ ਨਹੀਂ।
ਤੇ ਉਹਦੀ ਲੈਣਾ ਵੀ ਨਹੀਂ ਕੋਈ ਚਾਹੁੰਦਾ ਜਿੱਦਾਂ ਦੀ ਉਹ ਆ, ਉਹਦੀ ਜਗ੍ਹਾ ਲੈਣੀ ਆ।
ਅੱਛਾ ਨਹੀਂ,
ਤੇ ਨਾਲੇ ਇਹ ਵੀ ਮੰਮੀ ਦਿਲ ਚੋਂ ਖਿਆਲ ਕੱਢ ਦੋ ਵੀ ਮੇਰੀ ਚੱਲਣੀ ਆ, ਉਹ ਤਾਂ ਹੁਣ ਟਾਈਮ ਹੀ ਦੱਸੇਗਾ ਵੀ ਕਿਹਦੀ ਚੱਲਣੀ ਆ।
ਐਵੇਂ ਨਾ ਮੇਰੇ ਕੋਲ ਖਾਲੀ ਕੋ ਸਿਰ ਦੇ ਵਿੱਚ ਹੁਣ ਚੁੱਪ ਕਰਕੇ ਤੇ ਚਲ ਜਾ, ਜਾ ਜਾ ਕੇ ਲੰਗਰ ਪ੍ਰਸ਼ਾਦਾ ਤਿਆਰ ਕਰ, ਗੱਲਾਂ ਕਰਦੀਆਂ ਬਹੁਤੀਆਂ ਤੂੰ।
ਤੇ ਜੇ ਮੈਂ ਨਾ ਕਰਾਂਗੀ ਤੇ ਫੇਰ ਤੁਸੀਂ ਕੀ ਕਰ ਲਓਗੇ? ਉਹ ਸ਼ਰਨ ਹੀ ਜਿਹੜੀਆਂ ਤੁਹਾਡੀਆਂ ਗੱਲਾਂ ਸੁਣਦੀ, ਮੈਂ ਨਹੀਂ ਸੁਣਨੀਆਂ ਹੈਗੀਆਂ।
ਚੁੱਪ ਕਰਕੇ ਬਹਿ ਜਾ, ਤੈਨੂੰ ਮੈਂ ਦੱਸਿਆ ਹੀ ਓ, ਤੇਰੀ ਜ਼ੁਬਾਨ ਕੁਛ ਜ਼ਿਆਦਾ ਹੀ ਚੱਲਣ ਡਈ ਆ, ਇਹ ਨਾ ਹੋਵੇ ਕਿ ਮੇਰੇ ਕੋਲ ਕੋਈ ਵਾਧਾ ਹੋ ਜੇ ਹੁਣ। ਨਹੀਂ ਲੋਕੀ ਐਵੇਂ ਕਹਿੰਦੇ ਆ ਵੀ ਨੌਵਾਂ ਨੌਵਾਂ ਹੀ ਹੁੰਦੀਆਂ ਵਾ, ਧੀਆਂ ਨਹੀਂ ਬਣ ਸਕਦੀਆਂ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਉਹੀ ਕਰਕੇ ਕਰਤੂਤਾਂ ਵਿਖਾਲਣ ਡਈ ਆ ਨਾ ਮੈਨੂੰ ਤੂੰ। ਕਰ ਲਾ ਕਰ ਲਾ, ਜਿੰਨਾ ਤੇਰੇ ਕੋਲ ਜ਼ੋਰ ਲੱਗਦਾ ਲਾ ਲਾ, ਚੱਲਣੀ ਐ ਘਰ ਵਿੱਚ ਮੇਰੀ ਆ, ਤੇਰੀ ਨਹੀਂ ਚੱਲਣੀ। ਨੌ ਆ ਨਾ, ਨੌ ਬਣ ਕੇ ਰਹਿ।
ਜੇ ਇਹ ਗੱਲ ਆ ਨਾ, ਆ ਜੀ ਭਾਂਡੇ ਵੀ ਤੁਸੀਂ ਆਪਣੇ ਆਪੇ ਫੜ ਕੇ ਖੜੋਗੇ ਤੇ ਬੈਠੀ ਜੇ ਮੈਂ ਸਾਹਮਣੇ, ਕਰ ਲੋ ਕੀ ਕਰਨਾ ਹੈ ਤੁਸੀਂ। ਰੋਜ਼ ਦਿਹਾੜੀ ਇੱਕੋ ਹੀ ਗੱਲ ਸੁਣਾਉਂਦੇ ਰਹਿੰਦੇ ਹੋ, ਮੈਂ ਤੁਹਾਨੂੰ ਜੀਣ ਨਹੀਂ ਦੇਣਾ ਹੈਗਾ, ਜੀਣ ਤਾਂ ਤੁਸੀਂ ਦਿੰਦੇ ਹੀ ਨਹੀਂ ਹੈਗੇ ਸਾਨੂੰ।
ਵੇਖਾਂ ਸ਼ਰਮ ਤੇ ਨਹੀਂ ਆਉਂਦੀ ਮਾਸਾ ਤੈਨੂੰ ਸੱਸ ਦੇ ਗੜੀ ਜ਼ੁਬਾਨ ਖੋਲਦੀ ਨੂੰ? ਉਹ ਗੱਲ ਸਿਆਣੇ ਆਂਦੇ ਹੁੰਦੇ ਨਾ ਵੀ ਜਿੰਨੇ ਲਾ ਲਈ ਲੋਈ ਉਹਦਾ ਕੀ ਕਰੂਗਾ ਕੋਈ, ਉਹ ਤੇ ਤੇਰਾ ਹਾਲ ਵਾ। ਹੈ ਤੂੰ ਮੈਨੂੰ ਕੀ ਸਮਝਿਆ ਵਾ? ਆ ਭਾਂਡੇ ਮੈਂ ਚੁੱਕੂੰਗੀ, ਮੇਰੀ ਚੁੱਕਦੀ ਜੁੱਤੀ ਤੂੰ ਹੀ ਚੁੱਕੇਂਗੀ।
ਮੈਂ ਵੀ ਨਹੀਂ ਚੁੱਕਣੇ ਹੈਗੇ, ਜਿਹੜਾ ਮਰਜ਼ੀ ਇੱਥੋਂ ਚੁੱਕ ਕੇ ਖੜੇ। ਹੁਣ ਚਾਰ ਸੱਚੀਆਂ ਸੁਣਾਈਆਂ ਨਾ ਤਾਂ ਉੱਠ ਕੇ ਡੋਲ ਹੀ ਚਲ ਗਈ ਆ। ਧੀ ਦੀ ਤਾਂ ਏਦਾਂ ਸਿਫਤ ਕਰਦੀ ਆ ਵੀ ਜਿੱਦਾਂ ਧੀ ਚੰਗੀ ਬੜੀ ਆ। ਮੈਂ ਵੀ ਨਹੀਂ ਚੁੱਕਣੀ, ਆਪੇ ਚੁੱਕਣ।
ਉਹ ਕਿੰਨਾ ਕੁ ਕੰਮ ਰਹਿ ਗਿਆ ਵਾ?
ਬਸ ਬਸ, ਹੋ ਗਈ ਤਿਆਰੀ। ਚੱਲ ਮੈਂ ਕਿਹਾ ਇੱਥੇ ਕਿਤੇ ਮੇਰੀ ਨੂੰਹ ਤਾਂ ਨਹੀਂ ਬਾਹਰ ਨਿਕਲੀ। ਮੈਂ ਆਪਣੇ ਸ਼ਰੀਕੇ ਦੇ ਕੰਮ ਵੇਖ ਲਾ, ਤਿੰਨ ਵਾਰੀ ਗਈ ਆ ਸਾਰੀਆਂ ਦੇ ਘਰ ਤੇ ਨੂੰਹ ਨੂੰ ਗਾਨੇ ਖੜਾਉਣੇ ਆ ਤੇ ਆਓ, ਅਗਲੀਆਂ ਆਈਆਂ ਨਹੀਂ, ਭਾਰਾਂ ਤੇ ਪੈਣ ਡਈਆਂ ਨੇ।
ਹਾਂ, ਆਈਆਂ ਨਹੀਂ?
ਨਾ ਕਿਤੇ ਆਈਆਂ ਹੀ ਨਹੀਂ ਅੱਗੋਂ, ਚੱਲ ਚੱਲ ਭੈਣ ਜੀ ਆ ਗਏ, ਚੱਲ ਚੱਲ ਭੈਣ ਜੀ ਆ ਗਏ।
ਮੇਰੀ ਗੱਲ ਸੁਣ, ਕੰਮ ਵੀ ਕਿਸੇ ਦਾ ਰੁਕਦਾ ਹੁੰਦਾ? ਜੇ ਕੋਈ ਨਹੀਂ ਆਇਆ ਤਾਂ ਨਾ ਸਹੀ, ਆਪਾਂ ਤਾਂ ਜਾਂਦੇ ਰਹੇ ਆ ਨਾ।
ਪਰ ਮੈਨੂੰ ਤਾਂ ਕਿਤੇ ਕਾਂ ਹੱਥ ਸਣਾ ਘੱਲਦੀਆਂ ਨੇ, ਮੈਂ ਭੱਜੀ ਜਾਂਦੀ ਹੁੰਦੀ ਆਹ।
ਭੈਣ ਹੈਗੀ ਆ ਨਾ, ਉਹਨੂੰ ਨਾਲ ਲੈ, ਚੁੱਪ ਕਰਕੇ ਤੇ ਗਾਨੇ ਖੜਾ ਕੇ ਤੇ ਪਰੇ ਕਰ।
ਤੇ ਜੇ ਬਾਈ ਚਾਂਸ ਭਲਾ ਭੈਣ ਵੀ ਪੈਸੇ ਨੂੰ ਚੱਲ ਜਾਂਦੀ ਤੇ ਮੇਰੀ ਤੇ ਬੇਇੱਜ਼ਤੀ ਕਰਾਤੀ ਸੀ ਨਾ ਇਹਨਾਂ ਚੌਣੇ ਨੇ।
ਪਰ ਕੀ ਕਰੀਏ ਫਿਰ, ਫਾ ਲਈਏ ਹੁਣ ਫਿਰ ਲੜੀਏ ਜਾ ਕੇ?
ਜੇ ਅੱਜ ਨਾ ਨਾ ਆਈਆਂ ਤੇ ਜਾਣਾ ਇਹਨਾਂ ਨੇ ਵੀ, ਮੈਂ ਟਾਈਮਾਂ ਤੇ ਮੁੜ ਕੇ ਹੈ ਨਹੀਂ, ਫਿਰ ਨਾ ਆਖੀਂ ਦੱਸਿਆ ਨੀ।
ਚੱਲ ਜਿੱਦਾਂ ਵੀ ਹੋਊਗਾ ਵੇਖੀ ਜਾਊਗੀ।
ਆਹ ਮੇਰੀ ਤੇ ਲੰਗਈਆਂ ਨਾ ਬੇਇੱਜ਼ਤੀ ਕਰਾਉਣ।
ਲਿਆ ਤੂੰ ਤਾਂ ਆਪਣਾ ਕੰਮ ਨਿਬੇੜ। ਜੇ ਕੋਈ ਆਜੂ ਠੀਕ ਆ, ਨਾ ਆਜੂ ਨਾ ਸਹੀ।
ਆਈਆਂ ਕਿਹੜੀ ਗੱਲੋਂ ਨੇ, ਉਹ ਵੀ ਤੈਨੂੰ ਮੈਂ ਦੱਸ ਦਿੰਦੀ। ਸੜ ਗਈਆਂ ਨੇ ਤੇ ਨੂੰਹ ਬੜੀ ਸੋਹਣੀ ਹੈ, ਇਸ ਗੱਲੋਂ ਨੀ ਉਹ ਆਈਆਂ ਹੈਗੀਆਂ।
ਦੱਸ ਵੀ ਜੇ ਸੜਨਗੀਆਂ ਤਾਂ ਫਿਰ ਨੂੰਹ ਜਿਹੜੀ ਵੀ ਸੜਿਆ ਕੀ ਹੋਣਾ, ਵੀ ਨੂੰਹ ਸੋਹਣੀ ਹਟ ਜਾਣੀ ਆ।
ਉਹਨਾਂ ਨੂੰ ਤੇ ਇਹ ਸੀ ਵੀ ਖਰੇ ਇਹਦਾ ਮੁੰਡਾ ਵਿਆਹਿਆ ਜਾਣਾ ਜਾਂ ਨਹੀਂ ਵਿਆਹਿਆ ਜਾਣਾ, ਜਾਂ ਕਿੱਦਾਂ ਦੀ ਆਊ ਜਾਂ ਕਿੱਦਾਂ ਦੀ ਨਹੀਂ।
ਇਹ ਤਾਂ ਵਹਿਮ ਹੀ ਆ, ਵਿਆਹੇ ਤੇ ਸਾਰਿਆਂ ਦੇ ਜਾਣੇ ਆ, ਠੀਕ ਆ ਕਿ ਨਹੀਂ?
ਆ
ਪਰ ਅਸੀਂ ਤੇ ਵੇਖ ਲੈ ਸਾਰਿਆਂ ਦੇ ਜਾਂਦੇ ਰਹੇ ਆ, ਹੁਣ ਕੋਲੇ ਹੋ ਚੱਲੇ ਸਾਰੇ ਸੜ ਸੜ ਕੇ, ਸੜਦੇ ਤਾਂ ਸੜੀ ਜਾਣ।
ਪਰ ਮੈਂ ਤਾਂ ਇੱਕੋ ਗੱਲ ਕਹੀ ਕਿ ਮੈਨੂੰ ਸਿਰਫ ਧੀ ਦੀ ਲੋੜ ਆ, ਮੈਂ ਦਾਜ ਦਉਣ ਨੂੰ ਕੀ ਕਰਨਾ। ਜੇ ਧੀ ਉਹੋ ਜਿਹੀ ਆ ਗਈ, ਉਹਨੇ ਮੈਨੂੰ ਸਾਂਭਿਆ ਹੀ ਨਾ, ਤੇ ਫਾਇਦਾ ਕੀ? ਹੁਣ ਮੈਂ ਨਹੀਂ ਦਾਜ ਦਉਣ ਲਿਆ, ਪਰ ਮਾਂ ਦੇ ਨਾਲ ਉਹ ਮੇਰੀ ਇੱਜ਼ਤ ਕਰੇਗੀ ਤੇ ਮੈਂ ਉਹਦੀ ਕਰਾਂਗੀ।
ਉਹ ਚੱਲ ਕੋਈ ਗੱਲ ਨਹੀਂ, ਅਜੇ ਵੇਖ ਤੇ ਲੈ, ਅਜੇ ਤੇ ਨਵਾਂ ਨਵਾਂ ਹੀ ਕੰਮ ਆ। ਉਹ ਚੱਲ ਲੈ ਕੇ ਆ ਤੂੰ, ਨਿਆਣੇ ਬੈਠੇ ਆ, ਕੰਮ ਨਿਬੇੜ।
ਲੈ ਕੇ ਤੇ ਮੈਂ ਆ ਜਾਂਦੀ ਹਾਂ। ਹੁਣ ਵੇ ਕਿੰਨੀਆਂ ਮਿਰਚਾਂ ਲੱਗੀਆਂ ਨੇ, ਪਤਾ ਨਾ ਕਿ ਮੇਰੇ ਸ਼ਰੀਕੇ ਦੀਆਂ ਗੱਲਾਂ ਹੋਣ ਡਈਆਂ ਨੇ। ਚਲੋ ਪੁੱਤ, ਗਾਨਾ ਖੋਲਣ ਦੀ ਨਾ ਰਸਮ ਕਰੋ ਹੁਣ ਪੂਰੀ।
ਕੋਈ ਨਹੀਂ, ਹੁਣ ਮੈਂ ਜਿੱਤਣੀ ਹੈ ਨਾ ਐਤਕੀ।
ਵੇਖ ਲੈਂਦੇ ਆ।
ਵੇਖ ਲਿਓ। ਤੁਸੀਂ ਤੇ ਗੰਢਾਂ ਹੀ ਬੜੀਆਂ ਬਰੀਕ ਵਾਰੀਆਂ ਤੇ।
ਹਜੇ ਤੇ ਮੈਂ ਪੱਕੀ ਕੀਤੀ ਸੀ, ਮੈਂ ਪੁੱਤ ਬਹੁਤੀਆਂ ਗੰਢਾਂ ਨਾ ਦਵਾਈ।
ਏਦਾਂ ਹੀ ਆ।
ਹੱਥ ਦੇ ਪਿੱਛੇ ਕਰੋ।
ਲੈ ਤੂੰ ਮੁੜ ਕੇ ਲੈ ਜਾਏਂਗੀ ਖੋਹ ਕੇ ਮੇਰੇ ਤੋਂ।
ਕੋਈ ਨਹੀਂ, ਹੱਥ ਪਿੱਛੇ ਕਰੋ, ਮੈਂ ਓਦਾਂ ਵੀ ਲੈ ਜਾਣਾ ਵਾ।
ਮੈਂ ਲੈ ਜਾਣਾ।
ਆਲੂ ਲੈ ਗਈ ਨਾ ਮੈਂ।
ਲੈ ਹੁਣ ਤੂੰ ਵੀ ਹੱਥ ਰੱਖਿਆ ਥੱਲੇ।
ਤੇ ਰੱਖਣਾ ਨਹੀਂ, ਤੁਸੀਂ ਰੱਖਿਆ ਤੇ ਮੈਂ ਨਾ ਰੱਖਾਂ। ਜਾਣ ਨਹੀਂ ਨਾ ਦੇਣਾ ਮੈਂ।
ਤੋੜੀ ਨਾ, ਤੋੜੀ ਨਾ।
ਲੈ ਮੁੰਡਿਆ ਦੋਵੇਂ
ਲੈ ਗਈ ਆ,
ਜਿੱਤ
ਲੈ ਗਈ ਏ।
ਜਿੱਤ ਗਈ ਆ।
ਗਈ ਨਾ ਹੁਣ, ਮੈਂ ਕਿਹਾ ਸੀ ਨਾ ਮੈਂ ਜਿੱਤਣਾ
ਰਾਜਮਰੀ ਥੱਲੇ ਹੱਥ ਰੱਖਿਆ ਸੀ।
ਹਾਂ
ਤੁਸੀਂ ਵੀ ਰੱਖਿਆ ਸੀ।
ਲਓ ਜੀ, ਕਰੋ ਜੀ, ਮੁੰਡੇ ਦੀ ਭੂਆ ਕੰਮ ਕਰੇ ਸ਼ੁਰੂ ਹੁਣ।
ਇਹ ਲੱਗੇ ਜਾਉ ਇਹ ਹੋ ਗਏ।
ਪੁੱਤ, ਚੀਟਿੰਗ ਨਹੀਂ ਕਰਨੀ।
ਨਹੀਂ ਕਰਦੇ ਹੁਣ।
ਧਿਆਨ ਦੇ ਨਾਲ। ਇਹ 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 ਵੇਖੋ ਹੁਣ।
ਇਹ ਵੇਖੋ ਕਿਹੜਾ ਜਿੱਤਦਾ।
ਲੈ
ਆਇਓ।
ਓਯੋ, ਲੈ ਗਿਆ, ਲੈ ਗਿਆ, ਲੈ ਗਿਆ, ਹਾਰ ਗਈ, ਹਾਰ ਗਈ, ਹਾਰ ਗਈ।
ਨਹੀਂ, ਹੁਣ ਮੇਰੀ ਧੀ ਨੇ ਵੀ ਜਿੱਤ ਜਾਣਾ, ਵੇਖੀ।
ਕੁੜੀਏ, ਵੇਖ ਲਈ ਹੁਣ ਤੂੰ ਜਿੱਤਣਾ ਹੀ ਉਹਨੇ ਤੇ ਸਾਡੇ ਮੁੰਡੇ ਦੀ ਚੱਲਣੀ ਆ ਫਿਰ, ਵੇਖ ਲਈ।
ਕੋਈ ਨੀ, ਹੁਣ ਮੈਂ ਹੀ ਜਿੱਤੂਗੀ।
ਵੇਖ ਲੈਨੇ ਕੌਣ ਜਿੱਤਦਾ।
ਵੇਖੋ ਹੁਣ। ਲੈ
ਲੈ।
ਉਹ ਲੈ ਗਈ ਆ, ਲੈ
ਲੈ ਫਿਰ।
ਜਿੱਤ ਗਈ ਮੈਂ।
ਗਈ ਆ। ਅੱਛਾ ਪੁੱਤ, ਵੇਖਿਓ ਹੁਣ ਆਖਰੀ ਵਾਰੀ ਜੇ ਜਿਹੜਾ ਜਿੱਤੇਗਾ ਨਾ ਉਹਦਾ ਹੀ ਰਾਜ ਚੱਲਣਾ। ਇਹ ਆਏ ਜੇ, ਉਹ ਆ ਗਏ।
ਆਇਓ।
ਉਹ ਲੈ ਗਿਆ, ਲੈ ਗਿਆ ਈ, ਲੈ ਗਏ।
ਚੱਲ ਭੈਣਾ, ਵਧਾਈਆਂ ਹੋਣ ਬਹੁਤੀਆਂ ਬਹੁਤੀਆਂ ਮੁੰਡੇ ਦੀ ਭੂਆ ਨੂੰ।
ਵਧਾਈਆਂ ਹੋਣ ਬਹੁਤੀਆਂ ਸਾਰੀਆਂ।
ਲੈ ਭੂਆ, ਹੁਣ ਮੇਰੀ ਚੱਲੂਗੀ ਨਾ।
ਹਾਂ, ਤੇਰੀ ਚੱਲਣੀ ਆ ਹੁਣ।
ਲੈ ਪੁੱਤ, ਨੂੰਹ ਰਾਣੀ ਦੀ ਝੋਲੀ 'ਚ ਪਾ ਦੇ, ਖੱਟਿਆ ਕਮਾਇਆ ਤੇ ਤੇਰੀ ਝੋਲੀ ਪਾਇਆ।
ਲੈ ਖੱਟਿਆ ਕਮਾਇਆ ਤੇ ਤੇਰੀ ਝੋਲੀ ਪਾਈ।
ਚਲੋ ਜੀ, ਵਧਾਈਆਂ ਹੋਣ ਸਾਰਿਆਂ ਨੂੰ। ਭੈਣ ਜੀ, ਤੁਹਾਨੂੰ ਵਧਾਈਆਂ ਹੋਣ ਸਾਰਿਆਂ ਨੂੰ।
ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ ਭੈਣ ਵਧਾਈਆਂ ਹੋਣ, ਹੈਂ। ਚਲੋ ਸ਼ੁਕਰ ਪਰਮਾਤਮਾ ਨੇ ਆਹ ਟਾਈਮ ਲਿਆ।
ਪਰਮਾਤਮਾ ਹੀ ਦੇਣ ਆਉਂਦਾ। ਹੁਣ ਸਾਰੀ ਕਮਾਈ ਇਹਦੀ ਝੋਲੀ ਪਾਇਆ ਕਰੀ ਪੁੱਤ।
ਨਹੀਂ, ਅੱਧੀ ਇਹਦੀ ਝੋਲੀ ਪਾਈ ਤੇ ਅੱਧੀ ਮਾਂ ਦੀ ਝੋਲੀ ਪਾਈ।
ਮੇਰਾ ਮੇਰੇ ਪੁੱਤ ਨੂੰ ਕਿੰਨਾ ਫਿਕਰ ਆ।
ਹਾਂ, ਕਿੰਨਾ ਤੁਹਾਡਾ ਫਿਕਰ ਆ ਵੇਖ।
ਚੱਲ ਕੋਈ ਗੱਲ ਨਹੀਂ, ਕਿ ਨੂੰਹ ਲਿਆਂਦੀ ਆ, ਨੂੰਹ ਨੂੰ ਵੀ ਪੈਸਾ ਧੇਲਾ ਦਊਗਾ ਰੱਖਣ ਨੂੰ, ਤੇ ਅਸੀਂ ਰਲ ਮਿਲ ਕੇ ਖਰਚਣੇ ਨਹੀਂ ਪੁੱਤ।
ਹਾਂਜੀ।
ਇੱਕ ਤੇ ਇਹਨੇ ਨਾ ਖੂਨ ਪੀ ਛੜਿਆ ਸਾਡਾ।
ਕੀ ਗੱਲ ਹੋ ਗਈ ਆ? ਮਾਰਾਂ ਹੀ ਆ ਮੰਮੀ ਦੇ ਮੱਥੇ ਚਾ?
ਮੇਰਾ ਜੀ ਕਰਨ ਡਿਆ ਸੀ ਜਿੱਦਾਂ ਦੀਆਂ ਉਹ ਗੱਲਾਂ ਕਰਦੀ ਨਾ, ਉਹਦੇ ਉੱਤੇ ਰੋੜ ਦਿੰਦੀ, ਸਿਰਫ ਇੱਕ ਲਾਗੇ ਡੈਡੀ ਹੀ।
ਮੈਂ ਸੁਣਦੀ ਪਈ ਸੀ ਡਰਾਇੰਗ ਰੂਮ 'ਚ ਜੋ ਕੁਛ ਹੋਣ ਡਿਆ, ਮੈਂ ਆਪੇ ਬਾਹਰ ਨਹੀਂ ਗਈ ਕਿ ਜੇ ਮੈਂ ਚੱਲ ਗਈ ਤੇ ਸਾਰਾ ਕੰਮ ਵੱਧ ਜਾਣਾ। ਚਲ ਕੋਈ ਨਹੀਂ।
ਵੱਧ ਕੀ ਜਾਣਾ ਵਾ? ਇੰਨੇ ਚਿਰ ਦੀ ਤੇ ਤੇਰੇ ਕੋਲ ਰਾਏ ਪਾਈ ਨਹੀਂ ਗਈ, ਇਹਨੂੰ ਮੈਂ ਪਾ ਕੇ ਦੱਸਾਂਗੀ ਵੀ ਮੈਂ ਚੀਜ਼ ਕੀ ਆ।
ਮੈਂ ਤਾਂ ਪਛਤਾਉਣੀ ਆ ਉਸ ਘੜੀ ਨੂੰ ਕਿ ਜਿੱਦਣ ਮੈਂ ਤੇਰਾ ਰਿਸ਼ਤਾ ਇਸ ਘਰ 'ਚ ਲੈ ਕੇ ਆਈ।
ਸੱਚ ਪਾਸ਼ਕ ਦੀ ਆ ਨਾ ਮੇਰੇ ਕੋਲ, ਤੇ ਮੈਂ ਬੜੀ ਔਖੀ ਆ ਘਰ 'ਚ ਰਿਸ਼ਤਾ ਕਰਕੇ।
ਮੰਮੀ ਟਲਦੀ ਤੇ ਹੈ ਨਹੀਂ, ਚੱਲ ਕੋਈ ਨਹੀਂ, ਮੈਂ ਇਹੀ ਕਹਿੰਨੀ ਆ ਕਿ ਲੜਾਈ ਟਲ ਜੇ, ਲੜਾਈ ਟਲ ਜੇ, ਨਹੀਂ ਤੇ ਇੱਥੇ ਮੰਮੀ ਨੇ ਕੋਈ ਨਾ ਕੋਈ ਚੰਨ ਚਾੜ ਕੇ ਹੀ ਹਟਣਾ।
ਤੂੰ ਕਹਿਣ ਡਈ ਵੀ ਚੰਦ ਚਾੜ ਕੇ ਹਟਣਾ ਵਾ, ਮੰਮੀ ਨੇ ਚੜਾ ਦੇਣਾ ਵਾ। ਜਾਂ ਤੇ ਮੈਨੂੰ ਮਾਰ ਦੇਗੀ ਤੇ ਜਾਂ ਆਪ ਮਰ ਜੇਗੀ ਮੇਰੇ ਹੱਥੋਂ।
ਆਵੇ ਭੈਣਾ, ਤੇਰੇ ਜੋੜੇ ਅੱਗੇ ਹੱਥ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰ।
ਕਿੱਦਾਂ ਦੀਆਂ ਕਰਿਆ ਕਰਾਂ? ਆਪ ਤੇ ਤੂੰ ਚੰਗੀ ਰਹਿ ਗਈ ਆ, ਭਾਜੀ ਨੂੰ ਬਾਹਰ ਘੱਲਤਾ ਵਾ ਤੇ ਤੇਰੀ ਵੀ ਫੈਲ ਲੱਗ ਜੇਗੀ ਤੇ ਤੂੰ ਵੀ ਚਲ ਜੇਗੀ। ਫਾਹ ਖਾਨਾ ਤੇ ਮੈਨੂੰ ਰਹਿ ਗਿਆ ਇੱਥੇ ਹੁਣੇ ਮਿਹਣੇ ਲੜਨ ਨੂੰ।
ਮੈਂ ਕਿਹੜੀ ਜਹਾਜ਼ੇ ਚੜ ਗਈ ਆ ਤੇ ਤੂੰ ਰਹਿ ਗਈ ਆ? ਕੋਈ ਨਹੀਂ।
ਕੋਈ ਨੀ, ਚਲੀ ਜਾਣਾ ਵਾ, ਜਦੋਂ ਭਾਜੀ ਚਲ ਗਏ ਤੇ ਤੂੰ ਵੀ ਚਲੀ ਜਾਣਾ ਵਾ।
ਉਹ ਮੈਂ ਇੱਥੇ ਹੀ ਆ, ਏਡੀ ਟੈਨਸ਼ਨ ਨਾ ਲੈ। ਕੋਈ ਨਹੀਂ, ਜਦੋਂ ਕੋਈ ਵੀ ਗੱਲ ਹੁੰਦੀ ਕਰੇਗੀ ਨਾ ਤੇ ਮੈਂ ਤੇਰੇ ਮਗਰ ਆਣ ਕੇ ਗੱਲ ਕਰਿਆ ਕਰੂੰਗੀ।
ਮੈਂ ਤੈਨੂੰ ਇਹ ਗੱਲ ਕਹਿਣੀ ਸੀ ਵੀ ਉਹਨੇ ਕਹਿਣਾ ਵਾ ਵੀ ਇਹ ਇਕੱਲੀ ਲੜਦੀ ਰਹਿੰਦੀ ਆ, ਉਹ ਤੇਰੀ ਆਉਂਦੀ ਨੀ ਭੈਣ। ਉਹਨੇ ਕਹਿਣਾ ਇਹਨਾਂ ਵਿੱਚ ਲੱਗਦਾ ਏਕਤਾ ਹੀ ਹੈ ਨਹੀਂ ਆ।
ਕੋਈ ਨਹੀਂ, ਤੂੰ ਇਹ ਗੱਲ ਦੀ ਟੈਨਸ਼ਨ ਨਾ ਲੈ। ਮੈਂ ਹੁਣ ਜਦੋਂ ਕੋਈ ਵੀ ਮੰਮੀ ਗੱਲ ਕਰੇਗੀ ਨਾ, ਤੇਰੇ ਨਾਲ ਖੜਿਆ ਕਰੂੰਗੀ। ਕੋਈ ਨਹੀਂ, ਮੰਮੀ ਨੂੰ ਠੰਡ ਮੈਂ ਪਾਵਾਂਗੀ, ਤੂੰ ਕਿਉਂ ਟੈਨਸ਼ਨ ਲੈਨੀ ਐ? ਹੁਣ ਮੈਂ ਦੱਸਾਂਗੀ ਕਿ ਨਵ ਕੀ ਚੀਜ਼ ਹੈ।
ਦੱਸ ਵੀ ਉਹਨੂੰ, ਉਹਨੇ ਤੇ ਤੇਰਾ ਭੇਤ ਪਾਇਆ ਵਾ ਵੀ ਮੈਂ ਸੁਣਾ ਦਿੰਨੀ ਆ ਤੇ ਉਹ ਸੁਣ ਲੈਂਦੀ। ਤੇਰੀ ਗਿੱਜੀ ਮੈਨੂੰ ਡਈ ਆ। ਜੇ ਕਿਤੇ ਤੂੰ ਉਹਨੂੰ ਰਾਏ ਪਾਇਆ ਹੁੰਦਾ ਨਾ ਤੇ ਮੇਰੇ ਨਾਲ ਉਹਨੇ ਗੱਲ ਹੀ ਨਹੀਂ ਕਰਨੀ ਹੈਗੀ।
ਚੱਲ ਤੂੰ ਹੁਣ ਟੈਨਸ਼ਨ ਨਾ ਲੈ, ਕੋਈ ਵੀ ਗੱਲ ਹੋਏਗੀ ਹੁਣ ਮੈਂ ਮੰਮੀ ਨੂੰ ਆਪੇ ਸੰਭਾਲ ਲਿਆ ਕਰਾਂਗੀ।
ਸੰਭਾਲ ਲਏਂਗੀ ਤੂੰ।
ਹੈ ਤੇ ਇਹ ਵੀ ਸੱਚੀ ਹੈ, ਮੰਮੀ ਦੀ ਜ਼ੁਬਾਨ ਤਾਂ ਇੱਕ ਮਿੰਟ ਵੀ ਬੰਦ ਨਹੀਂ ਹੁੰਦੀ, ਸਾਰਾ ਦਿਨ ਕਟਰ ਕਟਰ ਕਰਦੀ ਰਹਿੰਦੀ ਹੈ। ਚੱਲ ਕੋਈ ਨਹੀਂ, ਹੁਣ ਮੰਮੀ ਨਾਲ ਮੈਂ ਆਪ ਹੀ ਗੱਲ ਕਰਾਂਗੀ।
ਆ ਗਈ ਜੀ, ਕਿੱਥੇ ਗਏ ਸੀ?
ਕਿਉਂ, ਕੀ ਗੱਲ ਹੋ ਗਿਆ ਵਾ? ਹੌਸਲਾ ਕਰ।
ਹੌਸਲੇ ਵਾਲੀ ਕਿਹੜੀ ਗੱਲ ਆ? ਆਪ ਤੇ ਚੱਲ ਜਾਂਦੇ ਜੇ ਤੇ ਪਿੱਛੇ ਆਪਣੀ ਮਾਂ ਰੱਖੀ ਆ ਸਾਡੇ ਦੋਵਾਂ ਭੈਣਾਂ ਨਾਲ ਲੜਨ ਲਈ।
ਉਹ ਯਾਰ, ਤੂੰ ਤੇ ਬਸ ਚੱਤੇ ਪੈਰ ਨਾਲ ਗਰਮ ਨਾ ਰਿਹਾ ਕਰਾਂਗਾ। ਵੇਖ ਲੈ ਕਿੱਧਰੋਂ ਆਇਆ ਬੰਦਾ, ਪੁੱਛ ਲੈਂਦਾ ਕੋਈ ਪਾਣੀ ਧਾਣੀ, ਆਉਂਦਿਆਂ ਸਾਰੀ ਲੜਨ ਪਈ ਆ।
ਜਦੋਂ ਵਿਆਹ ਹੋਣਾ ਸੀ ਨਾ, ਉਦੋਂ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਸੀ, ਤੇਰੀ ਸਾਈਡ ਮੈਂ ਲਿਆ ਕਰਾਂਗੀ, ਨਹੀਂ ਮੰਮੀ ਬੜੀ ਚੰਗੀ ਆ। ਮੰਮੀ ਚੰਗੀ ਦਾ ਤਾਂ ਅੱਜ ਮੈਨੂੰ ਪਤਾ ਲੱਗਣ ਡਿਆ ਵਾ।
ਕੀ ਗੱਲ ਹੋ ਗਈ ਆ ਹੁਣ? ਮੈਨੂੰ ਤਾਂ ਹੌਸਲੇ ਨਾਲ ਦੱਸ ਵੀ ਮੰਮੀ ਨੇ ਕੀ ਕਹਿ ਤਾ ਤੈਨੂੰ?
ਇਹ ਪੁੱਛੋ ਵੀ ਤੁਹਾਡੀ ਮਾਂ ਸਾਨੂੰ ਕੀ ਨਹੀਂ ਕਹਿੰਦੀ, ਸਾਡੀ ਦੋਵਾਂ ਭੈਣਾਂ ਦੀ ਨਾ ਜਾਨ ਬਸ ਲੈਣੀ ਇਹਦੀ ਬਾਕੀ ਆ, ਜਿੰਨਾ ਸਾਨੂੰ ਸਾਰੀ ਦਿਹਾੜੀ ਸੁਣਾਉਂਦੀ ਰਹਿੰਦੀ ਆ।
ਚੱਲ ਕੋਈ ਗੱਲ ਨਹੀਂ ਕਰ ਲਈ ਨਾ, ਤੈਨੂੰ ਪਤਾ ਉਹ ਵੀ ਮਾਂ ਵਾ, ਉਹਨੇ ਵੀ ਪਾਲਿਆ ਪੋਸਿਆ, ਉਹਦਾ ਵੀ ਸਾਡੇ ਤੇ ਹੱਕ ਬਣਦਾ ਵਾ। ਹੁਣ ਜੇ ਮੰਨ ਲਾ ਉਹਨੂੰ ਕੁਝ ਕਵਾਂਗਾ ਤੇ ਉਹ ਕਿਸੇ ਨੂੰ ਬਾਹਰ ਚਾਚੇ ਤਾਏ ਨੂੰ ਦੱਸੇਗੀ ਤੇ ਚੰਗਾ ਫੇਰ ਸਾਰਿਆਂ ਨੇ ਕਹਿਣਾ ਵੀ ਚੱਲ ਉਹ ਤੇ ਹੈ ਹੀ ਆ ਸਿਆਣੇ ਬਣੇ, ਇਹ ਕਿੱਦਾਂ ਦੇ ਅੱਗੋਂ ਗੱਲਾਂ ਕਰਨ। ਤੇ ਤੂੰ ਥੋੜ੍ਹਾ ਜਿਹਾ ਹੌਸਲਾ ਕਰ ਲਿਆ ਕਰ, ਜਰ ਲਿਆ ਕਰ। ਕਿਤੇ ਨਹੀਂ ਕੁਝ ਹੁੰਦਾ ਹੈਗਾ, ਬੰਦਾ ਵਿਚਾਰਾ ਤੇ ਫਸਿਆ ਹੁੰਦਾ ਵਾ, ਇੱਕ ਪਾਸੇ ਮਾਂ ਵਾ ਤੇ ਇੱਕ ਪਾਸੇ ਘਰ ਵਾਲੀ, ਹੁਣ ਕਿਹਦੀ ਰੱਖੇ ਤੇ ਕਿਹਦੀ ਮੋੜੇ?
ਮਾਂ ਦੀ ਮੰਨ ਲਓ।
ਉਹ ਯਾਰ ਹਾਂ ਗੱਲ ਨਹੀਂ ਹੈਗੀ, ਮੇਰੇ ਕਹਿਣ ਤੋਂ ਭਾਵ ਆ ਵੀ ਆਪਾਂ ਘਰ ਚਲਾਉਣਾ ਵਾ, ਜੇ ਐਦਾਂ ਆਪਾਂ ਘਰ 'ਚ ਕਲੇਸ਼ ਪਾਈ ਰੱਖਾਂਗੇ ਤੇ ਫਿਰ ਤੇ ਰੌਲਾ ਹੀ ਬਣਨਾ ਵਾ ਲੋਕਾਂ ਨੇ।
ਹੁਣ ਤੇ ਤੁਸੀਂ ਘਰ ਹੀ ਚਲਾਉਣੇ ਆ, ਉਦੋਂ ਤਾਂ ਬੜੀਆਂ ਤਾਂ ਤਾਂ ਦੀਆਂ ਗੱਲਾਂ ਕਰਦੇ ਸੀ, ਗੁਰਲੀਨ ਤੇਰੇ ਲਈ ਮੈਂ ਆਹ ਕਰ ਦੂੰਗਾ। ਬਾਕੀ ਗੱਲਾਂ ਤਾਂ ਛੱਡੋ, ਤੁਸੀਂ ਮੇਰਾ ਸੋਨਾ ਹੀ ਮੰਮੀ ਕੋਲ ਲਿਆ ਦਿਓ ਜਿਹੜਾ ਵਿਆਹ ਦੇ ਵਿੱਚ ਦਿੱਤਾ ਵਾ।
ਓਏ ਸਭ ਕੁਝ ਬਣ ਜੂਗਾ, ਹੌਸਲਾ ਤੇ ਕਰ। ਹਜੇ ਆਹ ਤੇ ਦਿਨ ਕੱਢਿਆ ਵਾ ਪ੍ਰੋਗਰਾਮ ਦਾ, ਤੇਰੀ ਹਰ ਇੱਕ ਚੀਜ਼ ਪੂਰੀ ਹੋ ਜਾਊਗੀ, ਪਰ ਹਰੇਕ ਚੀਜ਼ ਵਿੱਚ ਟਾਈਮ ਲੱਗਦਾ ਵਾ, ਕਾਹਲੇ ਪਿਆ ਕੁਝ ਨਹੀਂ ਹੁੰਦਾ ਹੈਗਾ। ਤੇ ਬਾਕੀ ਅੱਜ ਤੱਕ ਗੁਰਲੀਨ ਤੂੰ ਇਹ ਦੱਸ, ਜਿਉਂਦੀ ਵਿਆਹੀ ਆਈ ਆਂ, ਤੇਰੀ ਆਖੀ ਕਦੀ ਮੈਂ ਮੋੜੀ ਆ? ਆਪ ਭਾਵੇਂ ਕਿਤੇ ਔਖਾ ਜਾ, ਪਰ ਤੈਨੂੰ ਪਹਿਲਾਂ ਆਹ ਚੀਜ਼ ਕਹੀਦਾ ਵੀ ਹਾਂ ਮੂੰਹ ਕੱਢੇ ਤੇਰੀ ਪੂਰੀ ਕਰੀਦੀ ਆ, ਕਾਹਲੇ ਨਹੀਂ ਪਈਦਾ ਹੈਗਾ।
ਪੂਰੀ ਕਰਨ ਦਾ ਕੀ ਫਾਇਦਾ ਵਾ? ਉਹਨੀਆਂ ਕਿ ਤਾਂ ਮਾਂ ਤੁਹਾਡੀ ਗੱਲਾਂ ਸੁਣਾ ਦਿੰਦੀ ਆ, ਸਾੜ ਕੇ ਰੱਖ ਦਿੰਦੀ ਆ ਬੰਦੇ ਨੂੰ।
ਉਹ ਐਵੇਂ ਨਾ ਖੂਨ ਮਚਾਉਂਦੀ ਰਿਹਾ ਕਰ, ਖੁਸ਼ ਰਿਹਾ ਕਰ। ਜ਼ਿੰਦਗੀ ਛੋਟੀ, ਹੱਸ ਖੇਡ ਕੇ ਟਾਈਮ ਕੱਢੀਦਾ ਹੀਦਾ ਵਾ, ਐਵੇਂ ਨੀ ਦਿਲ ਛੋਟੇ ਕਰੀਦੇ ਹੈਗੇ।
ਖੁਸ਼ ਤੁਹਾਡੀ ਮਾਂ ਰਹਿਣ ਦੇ ਤੇ ਖੁਸ਼ ਰਹੀਏ ਨਾ। ਉਹ ਤੇ ਧੀ ਦੀਆਂ ਹੀ ਸਿਫਤਾਂ ਕਰ ਕਰ ਮਰ ਚੱਲੀ ਆ, ਮੇਰੀ ਧੀ ਨੂੰ ਸੌਖਾ ਘਰ ਮਿਲ ਗਿਆ, ਲੋਕ ਤੇ ਸੜ ਗਏ।
ਕੁਝ ਨਹੀਂ ਮਾਮਾ। ਗੁਰਲੀਨ ਹਾਂ ਗੱਲ ਨਾ ਕਿਹਾ ਕਰਾਂਗਾ, ਉਹ ਭੈਣ ਆ, ਉਹਦਾ ਦੁੱਖ ਮੈਨੂੰ ਵੀ ਆਉਣਾ ਜੇ ਤੂੰ ਗੱਲ ਕੀਤੀ। ਠੀਕ ਹੈ, ਤੇਰੀ ਮੰਮੀ ਨਾਲ ਜੋ ਵੀ ਗੱਲ ਹੈਗੀ ਆ ਠੀਕ ਆ, ਪਰ ਸਾਡੀ ਕੁੜੀ ਬਾਰੇ ਕੋਈ ਗੱਲ ਨਾ ਕਹੀ। ਹੁਣ ਤੈਨੂੰ ਕੁਝ ਕਵਾਂਗੇ ਤੇ ਮਾਂ ਪਿਓ ਤੈਨੂੰ ਪਿੱਛੇ ਦੁੱਖ ਹੋਏਗਾ ਕਿ ਨਹੀਂ?
ਅੱਛਾ ਫਿਰ ਸਾਡਾ ਨਹੀਂ ਤੁਹਾਨੂੰ ਕੋਈ ਦੁੱਖ ਹੈਗਾ? ਆ ਵੇ ਤੁਹਾਡੇ ਅੱਗੇ ਹੱਥ ਜੋੜੇ ਬਾਬਾ, ਆਪਣੀ ਮਾਂ ਦੇ ਤੇ ਭੈਣ ਦੇ ਗੁਣ ਗਾਉ ਲੋ।
ਉਹ ਗੁਰਲੀਨ ਗੱਲ ਤਾਂ ਸੁਣ।
ਮੈਂ ਨਹੀਂ ਸੁਣਨੀ ਹੈਗੀ।
ਲੈ ਦੱਸ ਬੰਦਾ ਹੁਣ ਕੀ ਕਰੇ? ਹੁਣ ਜਨਾਨੀ ਦੀ ਸੁਣੇ ਤੇ ਮਾਂ ਨੇ ਕਹਿਣਾ ਜਨਾਨੀ ਪਿੱਛੇ ਲੱਗਾ ਵਾ, ਤੇ ਜੇ ਮਾਂ ਦੀ ਸੁਣਾਗਾ ਤੇ ਫਿਰ ਇਹਨੇ ਕਹਿਣਾ ਵੀ ਮਾਂ ਦੀ ਮੰਨਦਾ ਵਾ। ਹੁਣ ਘਰ ਬਚਾਉਣ ਲਈ ਤੇ ਦੋਵੇਂ ਪਾਸੇ ਰੱਖਣੇ ਪੈਣੇ ਆ।
ਇਹਨਾਂ ਨੂੰ ਨਾ ਉਦੋਂ ਪਤਾ ਲੱਗਣਾ ਵਾ ਜਿੱਦਣ ਸਾਨੂੰ ਦੋਵਾਂ ਭੈਣਾਂ ਨੂੰ ਕੱਢਤਾ ਤੇ ਇਹਨਾਂ ਦੇ ਕਿਸੇ ਨੇ ਰਿਸ਼ਤੇ ਵੀ ਨਹੀਂ ਕਰਨੇ ਹੈਗੇ।
ਹਾਂ ਪੁੱਤ ਓਏ, ਬਾਹਰ ਨੂੰ ਚੱਲੀਏ ਬੰਬੀ ਨੂੰ? ਹੈ ਉਹ ਆ ਰਾਤ ਦੇ ਹੁਣ ਇੱਥੇ ਹੈ, ਚੱਲੀਏ? ਆਏ ਓਏ, ਐਵੇਂ ਲੋਕੀ ਕਹਿੰਦੇ ਆ ਮੂਲ ਨਾਲੋਂ ਵਿਆਜ ਪਿਆਰਾ ਹੈ। ਆ ਮੇਰਾ ਪੁੱਤ, ਚੱਲੀਏ ਬੰਬੀ ਨੂੰ।
ਪਵਾੜਾ ਖਾਨਾ ਉਤਰਾ, ਸੋਚਿਆ ਸੀਗਾ ਪੁੱਤ ਵਿਆਹੂੰਗੀ ਤੇ ਕਿਤੇ ਸੁੱਖ ਲਾਉਂਗੀ।
ਬਾਅਦ 'ਚ ਕਰਦਾ ਮੈਂ ਉੱਤੇ ਤੈਨੂੰ। ਠੀਕ ਹੈ, ਕੀ ਕਰਨ ਦੇ ਮੰਮੀ?
ਤੈਨੂੰ ਨੀ ਦਿਖਣ ਡਿਆ ਕੀ ਕਰਨ ਡਈ ਹੈ? ਮੇਰੇ ਕਰਮਾਂ 'ਚ ਤੇ ਆਹੋ ਕੁਛ ਰਹਿ ਗਿਆ ਵਾ।
ਉਹ ਮੰਮੀ, ਕਾਹਤੋਂ ਇੰਨੇ ਗੁੱਸੇ ਜੇ? ਕਦੀ ਹੱਸ ਵੀ ਲਿਆ ਕਰੋ। ਤੁਸੀਂ ਤਾਂ ਹਰ ਵੇਲੇ ਇਦਾਂ ਜਿੱਦਾਂ ਲੜਨ ਨੂੰ ਪੈਂਦੇ ਜੇ।
ਵੇ ਹਾਸਾ ਹਾਸਾ ਤੇ ਮੇਰਾ ਗਵਾਚ ਗਿਆ ਵਾ ਜਦੋਂ ਤੋਂ ਤੁਹਾਨੂੰ ਵਿਆਹ ਲਿਆ ਮੈਂ, ਹੁਣ ਨਹੀਂ ਹਾਸਾ ਰਿਹਾ ਮੇਰੇ ਮੂੰਹ ਤੇ।
ਓਏ ਐਵੇਂ ਨਾ ਮੰਮੀ ਇਦਾਂ ਕਰਿਆ ਕਰ। ਤੂੰ ਮੇਰੇ ਹਿਸਾਬ ਨਾਲ ਗੁੱਸੇ 'ਚ ਨਾ ਕਿਤੇ ਮਿਰਚਾਂ ਵੱਧ ਪਾ ਦੇਣੀਆਂ ਨੇ ਕੱਟ ਕੱਟ ਕੇ ਸਬਜ਼ੀ 'ਚ।
ਚੁੱਪ ਕਰ ਜਾ, ਤੇਰੀ ਵੀ ਜ਼ੁਬਾਨ ਖਿੱਚ ਦੇਣੀ ਓ ਮੈਂ।
ਉਹ ਹੌਸਲੇ ਨਾਲ ਮੰਮੀ, ਇਦਾਂ ਨਾ ਕਰਿਆ ਕਰੋ। ਅੱਗੇ ਗੁਰਲੀਨ ਵੀ ਦੱਸਣ ਡਈ ਸੀ ਮੈਨੂੰ ਕਿ ਤੁਸੀਂ ਉਹਨਾਂ ਨਾਲ ਲੜਦੇ ਰਹਿੰਦੇ ਜੇ, ਨਾ ਕਰਿਆ ਕਰੋ ਇਦਾਂ।
ਆਹੋ, ਮੰਨ ਗੁਰਲੀਨ ਦੀਆਂ, ਮੈਨੂੰ ਪਤਾ ਵਾ ਹੁਣ ਤੂੰ ਗੁਰਲੀਨ ਦੀਆਂ ਮੰਨਣੀਆਂ ਵਾ, ਆਪਣੀ ਮਾਂ ਦੀ ਨਹੀਂ ਸੁਣਨੀ। ਮਾਂ ਨੀ ਵਿਆਹ ਤੋਂ ਬਾਅਦ ਚੰਗੀ ਲੱਗਦੀ ਹੁੰਦੀ, ਉਹ ਤੇ ਮੈਨੂੰ ਪਹਿਲਾਂ ਹੀ ਪਤਾ ਸੀ।
ਅੱਛਾ, ਮੈਂ ਕੀ ਕਹਿ ਤਾ ਤੁਹਾਨੂੰ? ਸੁਭਿਆਰੇ ਇੱਕ ਗੱਲ ਹੀ ਕੀਤੀ ਆ।
ਆਹੋ, ਤੂੰ ਗੱਲ ਹੀ ਕੀਤੀ ਆ ਨਾ, ਇੱਕ ਗੱਲ ਕਰਕੇ ਸਭ ਕੁਝ ਵਿੱਚੇ ਕਹਿਤਾ ਵਾ। ਜਾ ਕੰਮ ਕਰ ਜਾ ਕੇ ਆਪਣਾ।
ਉਹ ਮੰਮੀ, ਇਦਾਂ ਨਾ ਕਰਿਆ ਕਰੋ ਹੈਗਾ। ਮੁੜ ਕੇ ਡੈਡੀ ਜਿਹੜੇ ਉਹ ਵੱਖਰੇ, ਜਦੋਂ ਮੋਟਰ ਤੇ ਬਾਹਰ ਜਾਈਦਾ ਵਾ, ਉਹ ਵੀ ਤਪਦੇ ਰਹਿੰਦੇ ਆ ਵੀ ਮੈਨੂੰ ਘਰ ਦੇ ਹਾਲਾਤ ਵੇਖ ਕੇ ਖਿੱਚ ਚੜਦੀ ਹੈ।
ਆਹੋ, ਡੈਡੀ ਤੇਰਾ ਮੇਰੇ ਤੋਂ ਸੜਿਆ ਰਹਿੰਦਾ ਵਾ, ਇੱਕ ਮੈਂ ਹੀ ਘਰ ਚ ਮਾੜੀ ਆ। ਤੁਸੀਂ ਸਾਰੇ ਚੰਗੇ ਜੇ ਨਾ, ਆ ਦੋ ਦੋ ਨੌਵਾਂ ਦੇ ਹੁੰਦੇ ਆ, ਆ ਪੁਆੜੇ ਮੈਨੂੰ ਕਰਨੇ ਪੈਣ ਤੇ ਕਿੱਡੀ ਕੁ ਚੰਗੀ ਗੱਲ ਵਾ ਹੈ?
ਤੇ ਮੰਮੀ, ਉਹ ਵੀ ਅੰਦਰ ਕੋਈ ਡਈਆਂ ਹੋਣੀਆਂ ਕਰਨ, ਉਹ ਕਿਹੜੀਆਂ ਵਿਹਲੀ ਸੁੱਤੀਆਂ ਰਹਿੰਦੀਆਂ ਨੇ ਵਿਚਾਰੀਆਂ, ਉਹ ਨਾ ਕੁਝ ਕਰਦੀਆਂ ਹੀ ਆ।
ਜਾ ਵੇਖ ਜਾ ਕੇ, ਜਾ, ਸੁੱਤੀਆਂ ਹੀ ਹੋ, ਜਾ ਵੇਖ ਲਾ, ਨਹੀਂ ਮਾਂ ਤੇ ਯਕੀਨ ਆਉਂਦਾ ਤੇ ਜਾ ਵੇਖ ਤੇ ਸਹੀ ਇੱਕ ਵਾਰੀ। ਆਇਆ ਗੁਰਲੀਨ ਦਾ ਚਮਚਾ, ਗੁਰਲੀਨ ਕਹਿਣ ਡਈ ਸੀਗੀ ਮੰਮੀ ਮੇਰੇ ਨਾਲ ਲੜਦੀ ਰਹਿੰਦੀ ਆ। ਨਾ ਮੰਮੀ ਲੜਦੀ, ਗੁਰਲੀਨ ਤੇ ਨਹੀਂ ਲੜਦੀ। ਗੁਰਲੀਨ ਦੀ ਗਿੱਠ ਲੰਮੀ ਜ਼ਬਾਨ ਵਾ, ਕੰਟਰੋਲ ਹੀ ਹੈ ਨਹੀਂ ਕੋਈ। ਐਵੇਂ ਤੇਰੀ ਪੂਛ ਹਿਲਾਉਂਦਾ ਫਿਰਦਾ। ਇੱਕ ਤੇ ਹੋ ਗਈ ਤੇਰੀ ਘਰ ਵਾਲੀ ਤੇ ਦੂਜੀ ਹੋ ਗਈ ਤੇਰੀ ਸਾਲੀ। ਨਖੱਤਿਆ, ਮੈਂ ਤੇ ਪਛਤਾਉਂਦੀ ਵੇਲੇ ਨੂੰ ਵੀ ਕਿੱਥੋਂ ਇੱਕੋ ਘਰੋਂ ਦੋਵੇਂ ਭੈਣਾਂ ਲਿਆਂਦੀਆਂ ਮੈਂ।